ਸਾਥੀਓ, ਇਸ ਸਮੇਂ ਅਸੀਂ ਬਰਨਾਲਾ ਭਗੌਰਾ ਬਾਈਪਾਸ ਤੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਜ਼ਿਆਦਾ ਭਿਆਨਕ ਹਾਦਸਾ ਹੋਇਆ, ਬਹੁਤ ਹੀ ਜ਼ਿਆਦਾ ਦਰਦਨਾਕ। ਜੇ ਬਹੁਤ ਹੀ ਜ਼ਿਆਦਾ ਭਿਆਨਕ ਤੇ ਦਰਦਨਾਕ ਕਹਿ ਰਹੇ, ਉਹਦੇ ਪਿਛਲੀ ਤੁਸੀਂ ਜਦੋਂ ਸੱਚਾਈ ਦੇਖੋਗੇ ਤਾਂ ਦਿਲ ਦਹਿਲ ਜਾਂਦਾ, ਰੂਹ ਕੰਬ ਜਾਂਦੀ ਹੈ। ਆਹ ਤੁਸੀਂ ਕਾਰ ਦੇਖ ਸਕਦੇ ਹੋ ਔਰ ਕਾਰ ਤੇ ਸਕੂਟੀ ਦੀ ਟੱਕਰ ਹੋ ਜਾਂਦੀ ਹੈ। ਤੁਸੀਂ ਦੇਖੋ ਗੱਡੀ ਮੋਹਰਿਓ ਕਿੰਨੀ ਡੈਮੇਜ ਹੋਈ ਹੈ, ਤਾਂ ਅੰਦਾਜ਼ਾ ਲਗਾ ਲਓ ਜਿਹੜੀਆਂ ਔਰਤਾਂ, ਕਿਉਂਕਿ ਦੋ ਮਹਿਲਾਵਾਂ ਸਕੂਟੀ ਤੇ ਸਵਾਰ ਸਨ ਔਰ ਬਹੁਤ ਹੀ ਮੰਦਭਾਗੀ ਗੱਲ ਹੈ, ਬਹੁਤ ਅਨਫੋਰਚੂਨੇਟ ਹੈ ਕਿ ਦੋਨਾਂ ਦੀ ਹੀ ਡੈਥ ਹੋ ਗਈ ਹੈ। ਔਰ ਇੱਕ ਔਰਤ ਦੀ ਤਾਂ ਦੱਸਿਆ ਜਾ ਰਿਹਾ ਜਿਹੜੀ ਮਹਿਲਾ ਸ਼ਾਇਦ ਪਿੱਛੇ ਬੈਠੀ ਸੀ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਪਿੱਛੇ ਸੀ ਕਿ ਅੱਗੇ ਸੀ, ਉਹਨਾਂ ਦੇ ਤਾਂ ਕਹਿੰਦੇ ਪੈਰ ਵੀ ਵੱਢ ਹੋ ਗਿਆ ਸੀ। ਔਰ ਇੱਕ ਲੜਕੀ ਜਿਹੜੀ ਹੈ ਉਹ ਪੁਲ ਤੋਂ ਹੇਠਾਂ ਥੱਲੇ ਡਿੱਗ ਗਈ ਸੀ, ਤਾਂ ਇੰਨੀ ਜ਼ੋਰਦਾਰ ਇਹ ਟੱਕਰ ਵੱਜਦੀ ਹੈ। ਗੱਡੀ ਦਾ ਨੰਬਰ PB 32T 0847 number. ਤੇ ਆਹ ਸਕੂਟੀ ਦੇ ਤੁਸੀਂ ਹਾਲਾਤ ਦੇਖੋ, ਕਚੁੰਬਰ ਨਿਕਲ ਗਿਆ। ਸਕੂਟੀ ਦਾ ਨੰਬਰ PB 07BH 5305। ਆਹ ਸਕੂਟਰੀ ਥੋੜੀ ਦੇਰ ਪਹਿਲਾਂ ਸਕੂਟਰੀ ਸੀ, ਹੁਣ ਤੁਹਾਨੂੰ ਕਬਾੜ ਦੇ ਰੂਪ 'ਚ ਨਜ਼ਰ ਆ ਰਹੀ ਹੋਣੀ ਹੈ। ਔਰ ਇਹ ਹਾਲਾਤ ਬਣ ਗਏ, ਸਕੂਟੀ ਦੇ ਚੱਕਾ ਵੀ ਪਿਛਲਾ ਨਿਕਲ ਗਿਆ ਔਰ ਇੱਕ ਮਹਿਲਾ ਦੇ ਦੱਸਿਆ ਜਾ ਰਿਹਾ ਕਿ ਪੈਰ ਇੱਕ ਤਰੀਕੇ ਵੱਢ ਹੋ ਗਿਆ, ਨਾਲੋਂ ਲੈ ਕੇ ਅਸੀਂ। ਤੇ ਦੂਜੀ ਜਿਹੜੀ ਲੜਕੀ ਸੀ ਉਹ ਦੱਸਦੇ ਕਿ ਪੁਲ ਦੇ ਹੇਠਾਂ ਡਿੱਗ ਜਾਂਦੀ ਹੈ, ਜਿਸ ਨੂੰ ਮੌਕੇ ਤੇ ਜਿਹੜੇ ਮੌਜੂਦ ਲੋਕ ਹੈ ਉਹ ਬਾਹਰ ਕੱਢਦੇ ਆ।